ਜੇ ਯਾਰ ਮੇਰੇ ਨਾਲ ਗੁੱਸੇ ਨੇ, ਕੋਈ ਕਮੀ ਮੇਰੇ ਵਿੱਚ ਹੋਵੇਗੀ। ਜੇ ਯਾਰ ਮੇਰੇ ਨਾਲ ਗੁੱਸੇ ਨੇ, ਕੋਈ ਕਮੀ ਮੇਰੇ ਵਿੱਚ ਹੋਵੇਗੀ। ਜਿਨ੍ਹਾਂ ਉੱਤੇ ਚਿਰਦਾ ਸੀ ਵਿਸ਼ਵਾਸ, ਮੇਰੇ ਨਾਲ ਗੁੱਸੇ ਨੇ। ਕੋਈ ਕਮੀ ਮੇਰੇ ਵਿੱਚ ਹੋਵੇਗੀ, ਕੋਈ ਕਮੀ ਮੇਰੇ ਵਿੱਚ ਹੋਵੇਗੀ। ਕਈਆਂ ਤੋਂ ਝੂਠਾ ਪੈ ਗਿਆ ਮੈਂ, ਕਈਆਂ ਦੇ ਮਨ ਤੋਂ ਲਹਿ ਗਿਆ ਮੈਂ। ਕਈਆਂ ਤੋਂ ਝੂਠਾ ਪੈ ਗਿਆ ਮੈਂ, ਕਈਆਂ ਦੇ ਮਨ ਤੋਂ ਲਹਿ ਗਿਆ ਮੈਂ। ਮੇਰੇ ਨਾਲ ਦੇ ਅੱਗੇ ਲੰਘ ਗਏ, ਜੇ ਕੱਲਾ ਹੀ ਪਿੱਛੇ ਰਹਿ ਗਿਆ ਮੈਂ। ਕੋਈ ਕਮੀ ਮੇਰੇ ਵਿੱਚ ਹੋਵੇਗੀ, ਕੋਈ ਕਮੀ ਮੇਰੇ ਵਿੱਚ ਹੋਵੇਗੀ, ਕੋਈ ਕਮੀ ਮੇਰੇ ਵਿੱਚ ਹੋਵੇਗੀ, ਕੋਈ ਕਮੀ ਮੇਰੇ ਵਿੱਚ ਹੋਵੇਗੀ।
ਨਮਸਕਾਰ, ਤੁਸੀਂ ਵੇਖ ਰਹੇ ਹੋ AV Punjabi live TV ਤੇ ਮੈਂ ਹਾਂ ਜੋਗਿੰਦਰ ਗੋਪਾਲਪੁਰਾ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਇੱਕ ਮਹਾਨ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਬੜਾ ਨਾਮ ਹੈ। ਮੇਰੀ ਮੁਰਾਦ ਹੈ ਕਿ ਸਾਡੇ ਨਾਲ ਅੱਜ ਮੌਜੂਦ ਨੇ Laali Bhullar। Laali Bhullar ਦਾ ਜਦੋਂ ਮੈਂ ਨਾਂ ਲੈਣਾ ਤੇ ਤੁਹਾਨੂੰ ਸਮਝ ਲੈਣਾ ਚਾਹੀਦਾ ਕਿ Laali Bhullar ਦਾ ਨਾਂ ਭੁੱਲਰ ਨਾਲ ਲੱਗਣਾ ਇਹ ਗੱਲ ਦਾ ਸਬੂਤ ਹੈ ਕਿ ਲਾਲੀ ਵੀਰਾ ਜਿਹੜਾ ਉਹ ਸੁਰਜੀਤ ਭੁੱਲਰ ਦਾ ਸ਼ਾਗਿਰਦ ਹੈ। ਲੰਮਾ ਸਮਾਂ ਉਹਨਾਂ ਨਾਲ ਗਾਇਕੀ ਦੇ ਗੁਣ ਸਿੱਖੇ ਤੇ ਅੱਜ ਕੱਲ੍ਹ ਬਹੁਤ ਵਧੀਆ ਸਟੇਜਾਂ ਵੀ ਲਾਉਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਮਕਾਮ ਨਹੀਂ ਮਿਲਿਆ ਜਿਹੜਾ ਮਕਾਮ ਇੱਕ ਕਲਾਕਾਰ ਨੂੰ ਮਿਲਣਾ ਚਾਹੀਦਾ। ਤੋਂ ਪਹਿਲਾਂ ਕਰਦੇ ਹਾਂ ਉਹਨਾਂ ਦਾ ਸਵਾਗਤ। ਲਾਲੀ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਉਹ ਕੱਢਿਆ ਤੇ ਤੁਹਾਡੇ ਨਾਲ ਕਰਦੇ ਹਾਂ ਦੋ ਚਾਰ ਗੱਲਾਂ ਤੇ ਸੁਣਾਂਗੇ ਦੋ ਚਾਰ ਗੀਤ ਵੀ ਤੁਹਾਡੇ ਕੋਲੋਂ, ਤਾਂ ਕਿ ਸਾਡੇ ਸਰੋਤਿਆਂ ਨੂੰ ਪਤਾ ਲੱਗੇ ਕਿ ਲਾਲੀ ਜਿਹੜੇ ਮੁਕਾਮ ਤੇ ਪਹੁੰਚਣਾ ਚਾਹੀਦਾ ਸੀ ਹੁਣ ਤੱਕ ਉਹ ਕਿਉਂ ਨਹੀਂ ਪਹੁੰਚਿਆ।
ਮਿਹਰਬਾਨੀ ਭਾਜੀ।
ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਸੁਰਜੀਤ ਭੁੱਲਰ ਦੇ ਨਾਲ ਕਿੰਨਾ ਸਮਾਂ ਜਿਹੜਾ ਉਹ ਰਿਆਜ਼ ਕੀਤਾ, ਕਿੰਨਾ ਸਮਾਂ ਉਹਨਾਂ ਦੀ ਉਸਤਾਦੀ ਸ਼ਾਗਿਰਦੀ ਕੀਤੀ ਤੇ ਕੀ ਕਾਰਨ ਹੈ ਕਿ ਹੁਣ ਮਤਲਬ ਜਿਹੜੇ ਬੁਲੰਦੀ ਤੇ ਤੁਹਾਨੂੰ ਜਾਣਾ ਚਾਹੀਦਾ ਸੀ ਉਹ ਤੁਸੀਂ ਨਹੀਂ ਪਹੁੰਚ ਸਕੇ?
ਸਭ ਤੋਂ ਪਹਿਲਾਂ AV live Punjabi TV ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਜੀ ਉਹਨਾਂ ਦੇ ਚੈਨਲ ਤੇ ਆਪ ਜੀ ਦਾ ਸਭ ਦਾ ਸਵਾਗਤ ਹੈ, ਜੀ ਆਇਆਂ ਨੂੰ ਸਭ ਨੂੰ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਪਹਿਲਾਂ ਭਾਜੀ ਉਹਨਾਂ ਦੇ ਚੈਨਲ ਬਾਰੇ ਵੀ ਇਹ ਬਹੁਤ ਬਹੁਤ ਵਧੀਆ ਕਨਸੈਪਟ ਲੈ ਕੇ ਆ ਰਿਹਾ, ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰੋ। ਔਰ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਮੇਰੇ ਸਫ਼ਰ ਦੀ ਸੁਰਜੀਤ ਭੁੱਲਰ ਭਾਜੀ ਦੇ ਨਾਲ, ਮੈਂ ਸੰਨ 2000 ਤੋਂ ਲੈ ਕੇ 2009 ਤੱਕ ਉਹਨਾਂ ਦੇ ਨਾਲ ਸਟੇਜਾਂ ਸਾਂਝੀਆਂ ਕੀਤੀਆਂ। ਜਿਹੜਾ ਗਾਇਕੀ ਦਾ ਸਫ਼ਰ ਉਹਨਾਂ ਨਾਲ ਸਾਂਝਾ ਕੀਤਾ 2000 ਤੋਂ ਲੈ ਕੇ 2009 ਤੱਕ।
ਠੀਕ ਹੈ।
ਹਾਂਜੀ।
ਪਰ ਮੈਂ ਇੱਕ ਸਵਾਲ ਜਿਹੜਾ ਰਹਿ ਗਿਆ ਉਹਨੂੰ ਮੈਂ ਦੁਬਾਰਾ ਰਿਪੀਟ ਕਰਦਾ ਕਿ ਇਹ ਗਾਉਣ ਦਾ ਜਿਹੜਾ ਸ਼ੌਂਕ ਆ ਇਹ ਕਿਵੇਂ ਤੁਹਾਡੇ ਜ਼ਿਹਨ 'ਚ ਆਇਆ ਵੀ ਮੈਂ ਗਾਉਣਾ ਹੀ ਇਸ ਪਾਸੇ ਨੂੰ ਜਾਣਾ?
ਜੀ। ਗਾਉਣ ਦਾ ਸ਼ੌਂਕ ਤਾਂ ਵੇਖੋ ਵੀ ਤਕਰੀਬਨ ਜਿੰਨੇ ਵੀ ਸਿੰਗਰ, ਜਿਹੜਾ ਵੀ ਕੋਈ ਨਾਮੀ ਬਣਦਾ ਜਾਂ ਕੋਈ ਗਾਉਂਦਾ ਜਾਂ ਕੋਈ ਵੀ ਸਿੰਗਰ ਮੰਨ ਲਓ, ਉਹਨੂੰ ਬਚਪਨ ਤੋਂ ਹੀ ਹੁੰਦਾ। ਮੈਂ ਵੀ ਸਕੂਲ ਟਾਈਮ ਗਾਉਂਦਾ ਰਿਹਾ ਤੇ ਜਦੋਂ ਮੈਨੂੰ ਵਾਹ ਵਾਹ ਮਿਲਣੀ ਟੀਚਰਾਂ ਵੱਲੋਂ ਜਾਂ ਸਟੂਡੈਂਟ ਵੱਲੋਂ ਜਾਂ ਘਰੋਂ ਵੀ ਲਾ ਲਓ, ਸੱਜਣਾ ਮਿੱਤਰਾਂ ਵੱਲੋਂ, ਤੇ ਉਹ ਬੰਦੇ ਨੂੰ ਫਿਰ ਉਸੇ ਚੀਜ਼ ਦਾ ਸ਼ੌਂਕ ਪੈ ਜਾਂਦਾ। ਤੇ ਮੈਨੂੰ ਵੀ ਵਾਹ ਵਾਹ ਮਿਲਦੀ ਰਹੀ ਲੋਕਾਂ ਦੀ, ਟੀਚਰਾਂ ਦੀ, ਅਧਿਆਪਕਾਂ ਦੀ, ਤੇ ਸੋ ਉੱਥੋਂ ਹੀ ਮੈਨੂੰ ਸ਼ੌਂਕ ਪੈ ਗਿਆ।
ਬਹੁਤ ਖੂਬ।
ਹਾਂਜੀ।
ਜੇ ਹੁਣ ਗਾਉਣ ਦੀ ਆਪਾਂ ਗੱਲ ਹੀ ਕੀਤੀ ਆ, ਤੇ ਕਿਉਂ ਨਾ ਸਰੋਤਿਆਂ ਨੂੰ ਇੱਕ ਗੀਤ ਸੁਣਾਈਏ, ਤਾਂ ਕਿ ਉਹ ਨਹੀਂ ਤੇ ਕਹਿਣਗੇ ਕਿ ਖਣੀ ਗੱਲਾਂ ਹੀ ਕਰਕੇ ਚੱਲ ਗਏ, ਸਾਡੇ ਨਾਲ ਗੀਤ ਨਹੀਂ ਕੋਈ ਸਾਂਝਾ ਕੀਤਾ।
ਜੀ, ਜੀ। ਜੀ, ਜੀ।
ਤੇ ਇੱਕ ਗੀਤ ਹੋ ਜੇ ਸਥਾਈ ਅੰਤਰਾ।
ਮੈਂ ਇੱਕ ਰਾਜ ਭਾਈ ਦਾ ਗੀਤ ਹੈਗਾ ਪੰਜਾਬ, ਜਿਹੜਾ ਕਿ ਬਹੁਤ ਹੀ ਵਧੀਆ ਕਨਸੈਪਟ ਹੈ, ਬਹੁਤ ਵਧੀਆ ਗੀਤ ਹੈਗਾ ਉਹ। ਉਹ ਮੇਰੇ ਦਿਲ ਦੇ ਬਹੁਤ ਕਰੀਬ ਹੈ, ਮੈਂ ਤੁਹਾਨੂੰ ਉਹਦੀ ਸਥਾਈ ਜਾਂ ਇੱਕ ਅੰਤਰਾ ਸੁਣਾਉਣਾ। ਉਹ ਕਦੇ ਬਾਬਰ ਨੇ, ਕਦੇ ਨਾਦਰ ਨੇ ਮੈਨੂੰ ਕੀਹਨੇ ਨਹੀਂ ਲੁੱਟਿਆ। ਮੈਂ ਫਿਰ ਫਲ ਪੈਣਾ ਕਈ ਵਾਰੀ, ਮੈਨੂੰ ਜੜ੍ਹ ਤੋਂ ਹੀ ਪੱਟ ਸੁੱਟਿਆ। ਕਦੇ ਬਾਬਰ ਨੇ, ਕਦੇ ਨਾਦਰ ਨੇ ਮੈਨੂੰ ਕੀਹਨੇ ਨਹੀਂ ਲੁੱਟਿਆ। ਮੈਂ ਫਿਰ ਫਲ ਪੈਣਾ ਕਈ ਵਾਰੀ, ਮੈਨੂੰ ਜੜ੍ਹ ਤੋਂ ਹੀ ਪੱਟ ਸੁੱਟਿਆ। ਲੁੱਟ ਗਿਆ ਖਜ਼ਾਨੇ ਮਹਿਮੂਦ ਬੇਹਿਸਾਬ ਦੇ, ਉੱਜੜ ਉੱਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ। ਉੱਜੜ ਉੱਜੜ ਕੇ ਵਸਣਾ ਲਿਖਿਆ ਲੇਖਾਂ 'ਚ ਪੰਜਾਬ ਦੇ, ਲੇਖਾਂ 'ਚ ਪੰਜਾਬ ਦੇ।
ਬਹੁਤ ਖੂਬ, ਏਡੀ ਮਿੱਠੀ ਆਵਾਜ਼ ਆ, ਸਟੇਜਾਂ ਤੇ ਵੀ ਸੁਣਿਆ ਤੁਹਾਨੂੰ।
ਜੀ।
ਤੇ ਸਰੋਤਿਆਂ ਦਾ ਹੁਣ ਫਰਜ਼ ਬਣਦਾ ਵੀ ਇਸ ਵੀਰ ਨੂੰ ਪ੍ਰਮੋਟ ਕਰਕੇ ਤੇ ਇਹਨੂੰ ਉਸ ਬੁਲੰਦੀ ਤੇ ਪਹੁੰਚਾਇਆ ਜਾਵੇ, ਜਿਹੜੀ ਬੁਲੰਦੀ ਤੇ ਸੱਚਮੁੱਚ ਇਹਨੂੰ ਜਾਣਾ ਚਾਹੀਦਾ। ਤੇ ਮੈਂ ਅਗਲਾ ਸਵਾਲ ਇਹ ਕਰਨਾ ਵੀ ਘਰ ਪਰਿਵਾਰ ਕਿਵੇਂ ਹੈ, ਕਿਵੇਂ ਰੋਟੀ ਰੋਜੀ ਦਾ ਕਿਵੇਂ ਚੱਲਦਾ?
ਰੋਟੀ ਰੋਜੀ ਦਾ ਇੱਦਾਂ ਹੈ ਵੀ ਮੈਂ ਪ੍ਰਾਈਵੇਟ ਜੌਬ ਕਰਦਾ। ਜੌਬ ਦੇ ਸਭ ਤੋਂ ਵੱਡਾ ਕਾਰਨ ਹੀ ਇਹ ਹੈ ਕਿ ਜਿਹੜੀ ਮੈਂ ਜਿਵੇਂ ਜੌਬ ਕਰਦਾ ਤੇ ਹੁਣ ਜਿਵੇਂ ਮੈਂ ਦੇਖਦਾ ਰਹਿੰਦਾ, ਮੇਰੇ ਕੋਲ ਗਰੁੱਪ ਹੈਗਾ ਇੱਕ ਬਹੁਤ ਵੱਡਾ, ਜਿਹੜਾ ਕੁਲਦੀਪ ਰੰਧਾਵਾ ਜੀ ਚਲਾਉਂਦੇ ਆ। ਉਹਦੇ ਵਿੱਚ ਮੈਂ ਦੇਖਦਾ ਰਹਿੰਦਾ ਤੁਹਾਡੇ ਚੈਨਲ ਰਾਹੀਂ ਵੀ ਜਾਂ ਇੱਕ ਦੋ ਹੋਰ ਚੈਨਲ ਹੈਗੇ ਆ। ਮੈਂ ਦੇਖਦਾ ਕਿ ਹਰ ਰੋਜ਼ ਮੇਲੇ ਹੁੰਦੇ ਕਿਤੇ ਨਾ ਕਿਤੇ ਮੇਲੇ, ਜਾਂ ਮਾਝੇ ਏਰੀਏ 'ਚ ਜਾਂ ਕਿਤੇ ਵੀ ਲਾਗੇ ਲਾਗੇ ਮੇਲੇ, ਜਿੱਥੇ ਕਿ ਮੈਨੂੰ ਜਾਣਾ ਚਾਹੀਦਾ। ਔਰ ਜੌਬ ਹੀ ਕਾਰਨ ਹੈ ਕਿ ਮੈਂ ਨਹੀਂ ਜਾ ਸਕਦਾ ਰੋਜ਼। ਪ੍ਰਾਈਵੇਟ ਜੌਬਾਂ ਦੇ ਵਿੱਚ ਤੁਹਾਨੂੰ ਪਤਾ ਰੋਜ਼ ਛੁੱਟੀ ਦਾ ਵੀ ਬੜੀ ਮੁਸ਼ਕਲ ਹੋ ਜਾਂਦੀ ਹੈ ਨਾ। ਤੇ ਇਸ ਕਰਕੇ ਉਹ ਸਭ ਤੋਂ ਵੱਡਾ ਇਹੀ ਕਾਰਨ ਹੈ ਕਿ ਮੇਰੇ ਕੋਲ ਮੇਲਿਆਂ ਦੇ ਵਿੱਚ ਜਾਇਆ ਨਹੀਂ ਜਾਂਦਾ।
ਠੀਕ ਆ। ਇਹ ਆਰਥਿਕ ਹਾਲਤਾਂ ਜਿਹੜੀਆਂ, ਇਹ ਮਨੁੱਖ ਨੂੰ ਉਹਦੀ ਅਸਲੀ ਜਿਹੜੀ ਆ, ਜਿਹੜੀ ਜ਼ਿੰਦਗੀ ਉਹ ਜੀਣਾ ਚਾਹੁੰਦਾ, ਉਹ ਤੋਂ ਹਟਾ ਦਿੰਦੀਆਂ।
ਜੀ।
ਆਪਾਂ ਸਾਰੇ ਕੋਸ਼ਿਸ਼ ਕਰਦੇ ਹਾਂ ਕਿ ਲਾਲੀ ਵੀਰ ਜਿਹੜਾ ਉਹ ਇੱਧਰਲੇ ਪਾਸੇ ਨੂੰ ਹੋਰ ਪ੍ਰਮੋਟ ਹੋਵੇ, ਅੱਗੇ ਵਧੇ, ਤਾਂ ਕਿ ਜਿਹੜੀ ਜ਼ਿੰਦਗੀ ਆ ਉਹ ਜਿਹੜੇ ਇਹਨੇ ਚੁਣਿਆ ਰਸਤਾ ਉਧਰਲੇ ਪਾਸੇ ਨੂੰ ਕਿਉਂ ਨਾ ਚੱਲ ਕੇ ਤੇ ਅੱਗੇ ਵਧਿਆ ਜਾਵੇ।
ਜੀ।
ਹੋਰ ਕਿਹੜੇ ਕਿਹੜੇ ਕਲਾਕਾਰ ਆ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ ਜ਼ਿਆਦਾ ਜਾਂ ਜਿਹੜੇ ਤੁਹਾਡੇ ਦਿਲ ਦੇ ਕਰੀਬ ਹੈ?
ਦਿਲ ਦੇ ਕਰੀਬ ਤਾਂ ਜ਼ਿਆਦਾ ਮੈਂ ਵੈਸੇ ਰਾਜ ਭਾਜੀ ਨੂੰ ਸੁਣਿਆ, ਰਾਜ ਬਰਾੜ ਜੀ ਨੂੰ, ਜਾਂ ਸੁਰਜੀਤ ਭਾਜੀ ਹੋ ਗਏ, ਜਾਂ ਨਛੱਤਰ ਗਿੱਲ ਜੀ ਹੋ ਗਏ, ਜਾਂ ਨਵੇਂ ਮੁੰਡਿਆਂ ਚੋਂ ਜਿਵੇਂ ਲਾ ਲਈਏ ਗੁਰਨਾਮ ਭੁੱਲਰ ਹੋ ਗਿਆ, ਵਗੈਰਾ ਵਗੈਰਾ, ਜਿਵੇਂ ਜਿਹੜੇ ਨਾਮ ਚੱਲਦੇ।
ਅੱਛਾ ਲਾਲੀ ਜੀ, ਮਤਲਬ ਇਸ ਲਾਈਨ ਦੇ ਵਿੱਚ ਮਿਹਨਤ ਬਹੁਤ ਕਰਨੀ ਆ, ਰਿਆਜ਼ ਕਰਨਾ ਪੈਂਦਾ।
ਜੀ।
ਤੇ ਕਿੰਨਾ ਕੁ ਰਿਆਜ਼ ਮਤਲਬ ਤੁਸੀਂ ਆਪਣੀ ਕਰਦੇ ਹੋ?
ਰਿਆਜ਼ ਤਾਂ ਮੈਂ ਸਵੇਰੇ ਉੱਠ ਕੇ ਕੋਈ ਘੰਟਾ ਸਵਾ ਘੰਟਾ ਲਾਉਣਾ ਹੀ ਹੁੰਦਾ ਆ, ਪਰ ਕਈ ਵਾਰੀ ਜਦੋਂ ਉਤਸ਼ਾਹ ਨਹੀਂ ਨਾ ਮਿਲਦਾ ਤੇ ਦਿਲ ਵੀ ਟੁੱਟ ਜਾਂਦਾ, ਕਈ ਵਾਰੀ ਛੱਡ ਵੀ ਦਈਦਾ ਵੀ ਨਹੀਂ ਯਾਰ, ਕਿਸੇ ਬੰਨੇ ਕੋਈ ਮੁਕਾਮ ਤਾਂ ਮਿਲ ਨਹੀਂ ਰਿਹਾ, ਤੇ ਦਿਲ ਵੀ ਟੁੱਟ ਜਾਂਦਾ ਕਈ ਵਾਰੀ, ਨਹੀਂ ਵੀ ਕਰਦਾ ਮੈਂ।
ਹਾਂਜੀ। ਨਹੀਂ, ਦਿਲ ਆਪਾਂ ਛੱਡਣਾ ਨਹੀਂ ਆ। ਤੇ ਮੇਰਾ ਖਿਆਲ ਆ ਕਿ ਸਰੋਤੇ ਇਸ ਗੱਲ ਨੂੰ ਲੈਣਗੇ ਤੇ ਮੈਂ ਤੇ ਇਹ ਵੀ ਬੇਨਤੀ ਕਰੂੰਗਾ ਸਰੋਤਿਆਂ ਨੂੰ ਕਿ ਇਸ ਵੀਰ ਦੀ ਫਾਈਨੈਂਸ਼ੀਅਲੀ ਮਦਦ ਵੀ ਕੀਤੀ ਜਾਵੇ, ਤਾਂ ਕਿ ਇਹ ਜਿਹੜੇ ਛੁਪੇ ਰੁਸਤਮ ਆ, ਇਹਨਾਂ ਨੂੰ ਸਾਹਮਣੇ ਉਜਾਗਰ ਕੀਤਾ ਜਾਵੇ। ਕਈ ਮੈਂ ਕਲਾਕਾਰ ਦੇਖਦਾ ਕਿ ਜਿਨ੍ਹਾਂ ਦਾ ਕੋਈ ਸੁਰ ਤਾਲ ਕੁਛ ਵੀ ਨਹੀਂ ਹੁੰਦਾ, ਪਰ ਉਹਨਾਂ ਨੂੰ ਤੁਸੀਂ ਬਹੁਤ ਅੱਗੇ ਲੈ ਜਾਂਦੇ ਜੀ। ਪਰ ਜਿਹੜੇ ਚੰਗੇ ਕਲਾਕਾਰ ਆ, ਚੰਗੇ ਗਾਇਕ ਆ, ਉਹ ਕਿਸੇ ਨਾ ਕਿਸੇ ਕਾਰਨ ਕਰਕੇ ਪਿੱਛੇ ਰਹਿ ਜਾਂਦੇ ਆ। ਸੋ ਇੱਕ ਗੀਤ ਹੋਰ ਹੋ ਜੇ।
ਜੀ ਜੀ, ਜਦੋਂ ਮੈਂ ਨਵਾਂ ਨਵਾਂ ਸ਼ੁਰੂ ਕੀਤਾ ਗਾਉਣਾ, 2000 ਤੋਂ ਲੈ ਕੇ 2009 ਦੇ ਵਿੱਚ ਜਦੋਂ ਮੈਂ ਸੁਰਜੀਤ ਭਾਈ ਨਾਲ ਸਫ਼ਰ ਕੀਤਾ, ਉਦੋਂ ਮੈਂ ਸਟੇਜਾਂ ਲਾਉਣੀਆਂ ਚਾਲੂ ਕੀਤੀਆਂ। ਮੈਨੂੰ ਮਿਲਣੇ ਪ੍ਰੋਗਰਾਮ ਵਿਆਹਾਂ ਦੇ, ਮੇਲਿਆਂ ਦੇ ਮਿਲਣੇ ਚਾਲੂ ਹੋਏ, ਜਿਹਦੇ ਵਿੱਚ ਮੈਂ ਕੋਈ 4.5, 4 ਘੰਟੇ ਲਗਾਤਾਰ ਗਾਇਆ ਸਟੇਜਾਂ ਦੇ ਉੱਤੇ। ਮੈਨੂੰ ਅੱਜ ਵੀ ਯਾਦ ਆ। ਤੇ ਸੋ ਕਮੀ ਮੇਰੇ ਵੱਲੋਂ ਕੋਈ ਨਹੀਂ, ਸਿਰਫ ਇੱਕ ਫਾਈਨੈਂਸ਼ੀਅਲੀ ਜਿਹੜੀ ਕਮੀ ਬਸ ਉਹੀ ਜਿਹਦੇ ਕਰਕੇ ਮੈਂ ਪਿੱਛੇ ਰਹਿ ਗਿਆ। ਸੋ ਅੱਜ ਵੀ ਮੈਂ ਕਹਿੰਦਾ ਜੇ ਕੋਈ ਮੈਨੂੰ ਪ੍ਰਮੋਟ ਕਰਦਾ ਆ ਤਾਂ ਮੈਂ, ਹੋ ਸਕਦਾ ਪਰਮਾਤਮਾ ਮੈਨੂੰ ਕਿਸੇ ਮੁਕਾਮ ਤੇ ਲੈ ਜਾਵੇ। ਸੋ ਰਹੀ ਗੱਲ ਗੀਤ ਦੀ, ਜੋ ਅੱਜ ਦੇ ਦੌਰ ਦਾ ਗੀਤ ਤੁਹਾਨੂੰ ਮੈਂ ਇੱਕ ਸੁਣਾਉਣਾ ਸਥਾਈ, ਜੋ ਅੱਜ ਕੱਲ੍ਹ ਚੱਲ ਰਿਹਾ, ਬਾਹਰ ਦਾ ਦੌਰ, ਵਿਦੇਸ਼ਾਂ ਦਾ, ਜਿਹੜਾ ਪੰਜਾਬ ਖਾਲੀ ਹੋਈ ਜਾ ਰਿਹਾ, ਉਹਦੇ ਵਿਸ਼ੇ ਤੇ ਇੱਕ ਗੀਤ ਹੈ, ਸੁਰਜੀਤ ਭਾਈ ਦਾ ਗੀਤ ਸੀ, ਬਹੁਤ ਵਧੀਆ। ਭੁੱਲੀ ਤੀਆਂ ਵਿੱਚ ਪੀਂਘ ਦੇ ਹੁਲਾਰਿਆਂ ਦੀ ਗੱਲ, ਦੱਬੀ ਪੈਸੇ ਥੱਲੇ ਪਿਆਰ ਦੇ ਹੁੰਗਾਰਿਆਂ ਦੀ ਗੱਲ। ਭੁੱਲੀ ਤੀਆਂ ਵਿੱਚ ਪੀਂਘ ਦੇ ਹੁਲਾਰਿਆਂ ਦੀ ਗੱਲ, ਦੱਬੀ ਪੈਸੇ ਥੱਲੇ ਪਿਆਰ ਦੇ ਹੁੰਗਾਰਿਆਂ ਦੀ ਗੱਲ। ਰਹੀਆਂ ਰੌਣਕਾਂ ਨਾ ਖੂਹਾਂ ਦੇ ਦੁਆਲੇ, ਪੰਜਾਬ ਦੀਆਂ ਸੋਨ ਚਿੜੀਆਂ। ਲੈ ਗਏ ਲੁੱਟ ਕੇ ਵਲੈਤਾਂ ਵਾਲੇ, ਪੰਜਾਬ ਦੀਆਂ ਸੋਨ ਚਿੜੀਆਂ, ਹਾਏ ਪੰਜਾਬ ਦੀਆਂ ਸੋਨ ਚਿੜੀਆਂ। ਲੰਬੀ ਹੇਕ ਲਾ ਕੇ ਤਕਲੇ ਤੇ ਤੰਦ ਪਾਉਣ ਵਾਲੀ, ਅੱਜ ਪੱਛਮੀ ਰੰਗੀਨੀਆਂ ਸ਼ੌਕੀਨੀਆਂ ਨੇ ਖਾ ਲਈ। ਲੰਬੀ ਹੇਕ ਲਾ ਕੇ ਤਕਲੇ ਤੇ ਤੰਦ ਪਾਉਣ ਵਾਲੀ, ਅੱਜ ਪੱਛਮੀ ਰੰਗੀਨੀਆਂ ਸ਼ੌਕੀਨੀਆਂ ਨੇ ਖਾ ਲਈ। ਕਿਹੜਾ ਭਟਕੇ ਸਮਾਜ ਨੂੰ ਸੰਭਾਲੇ, ਪੰਜਾਬ ਦੀਆਂ ਸੋਨ ਚਿੜੀਆਂ।
ਲੈ ਗਏ ਲੁੱਟ ਕੇ ਵਲੈਤਾਂ ਵਾਲੇ ਪੰਜਾਬ ਦੀਆਂ ਸੋਨ ਚਿੜੀਆਂ, ਹਾਏ ਪੰਜਾਬ ਦੀਆਂ ਸੋਨ ਚਿੜੀਆਂ।
ਬਹੁਤ ਖੂਬ, ਬਹੁਤ ਵਧੀਆ। ਦੋਵੇਂ ਹੀ ਗੀਤ ਜਿਹੜੇ ਆ, ਉਹ ਕਿਤੇ ਨਾ ਕਿਤੇ ਪੰਜਾਬ ਦਾ ਦਰਦ ਜਿਹੜਾ ਉਹ ਬਿਆਨ ਕਰਦੇ ਆ। ਤੇ ਜਦੋਂ ਲਾਲੀ ਵੀਰੇ ਦੀ ਆਵਾਜ਼ ਪ੍ਰਾਪਤ ਹੁੰਦੀ ਹੈ ਇਹਨਾਂ ਗੀਤਾਂ ਨੂੰ, ਤੇ ਉਹਨੂੰ ਹੋਰ ਚਾਰ ਚੰਨ ਲੱਗ ਜਾਂਦੇ ਆ। ਸੋ ਬਹੁਤ ਬਹੁਤ ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ ਆਉਣ ਦਾ, ਧੰਨਵਾਦ ਹੈ ਤੁਹਾਡਾ। ਅਗਲੇ ਐਪੀਸੋਡ ਦੇ ਵਿੱਚ ਫਿਰ ਆਪਾਂ ਤੁਹਾਡੇ ਨਾਲ ਮੁਲਾਕਾਤ ਕਰਾਂਗੇ ਤੇ ਮੈਂ ਆਸ ਕਰਦਾ ਕਿ ਉਸ ਵੇਲੇ ਤੱਕ ਲਾਲੀ ਵੀਰਾ ਸਟਾਰ ਬਣਿਆ ਹੋਵੇ। ਸੋ ਇਹ ਮੈਂ ਕਾਮਨਾ ਕਰਦਾ। ਬਹੁਤ ਬਹੁਤ ਧੰਨਵਾਦ।
Thank you.
ਉਹੀ ਬਸ ਪੇਂਡੂ ਤੇ ਪੁਰਾਣਾ ਸੱਭਿਆਚਾਰ, ਉਹ ਰੋਟੀ ਉੱਤੇ ਰੱਖ ਲੈਂਦੇ ਅੰਬ ਦਾ ਅਚਾਰ। ਹਰ ਸਬਜ਼ੀ ਦੇ ਵਿੱਚ ਆਲੂ ਤੇ ਪਿਆਜ਼। ਲੈ ਮੱਕੀ ਦੀਆਂ ਰੋਟੀਆਂ ਤੇ ਹਾਏ ਰੱਬਾ, ਮੱਕੀ ਦੀਆਂ ਰੋਟੀਆਂ ਤੇ ਹਾਏ, ਮੱਕੀ ਦੀਆਂ ਰੋਟੀਆਂ ਤੇ ਹਾਏ ਰੱਬਾ, ਮੱਕੀ ਦੀਆਂ ਰੋਟੀਆਂ ਤੇ ਹਾਏ।